ਮਨਜਿੰਦਰ ਸਿਰਸਾ ਸਾਹਿਬ ਹੋਰਿਆਂ ਤੇ ਸਵਾਤੀ ਮਾਲੀਵਾਲ ਹੋਰਾਂ ਤੇ ਗੱਲ ਕਰ ਲਈਏ। ਉਹ ਕਹਿ ਰਹੇ ਨੇ ਕਿ ਕੇਜਰੀਵਾਲ ਸਾਹਿਬ ਦੀ ਸਕਿਊਰਟੀ, ਕੇਜਰੀਵਾਲ ਸਾਹਿਬ ਦੀ ਸਕਿਊਰਟੀ ਦਾ ਪਹਿਲਾਂ ਵੀ ਰੌਲਾ ਪੈਂਦਾ ਰਿਹਾ ਤੇ ਹੁਣ ਪੰਜਾਬ ਆਏ ਨੇ ਵਿਪਾਸਨਾ ਵਾਸਤੇ ਤੇ ਰੌਲਾ ਫੇਰ ਪੈ ਗਿਆ। ਇੱਥੋਂ ਤੱਕ ਕਿ ਬੀਬੀ ਸਵਾ- ਸਵਾਤੀ ਮਾਲੀਵਾਲ ਨੇ ਤਾਂ ਇਹ ਕਹਿਤਾ ਵੀ ਟਰੰਪ ਜਿੰਨੀ ਸਿਕਿਉਰਿਟੀ ਤੇ ਕੇਜਰੀਵਾਲ ਦੇ ਨਾਲ, ਇਹਨਾਂ ਦੀ ਪਾਰਟੀ ਹੈ, ਇਹਨਾਂ ਦੀ ਸੱਤਾ ਹੈ ਕਹਿੰਦੇ, ਤੇ ਪੰਜਾਬ ਦੇ ਵਿੱਚ ਕੇਜਰੀਵਾਲ ਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਹੈ? ਕੀ ਮਸਲਾ ਹੈ ਜੀ? ਸੱਚਮੁੱਚ ਇਹ ਵੀ ਆਪਣਾ ਵੀ ਸਵਾਲ ਬਣਦਾ ਵੀ ਕਿਉਂ ਇੰਨੀ ਸਿਕਿਉਰਿਟੀ, ਕਿਉਂ ਇੰਨਾ ਪੈਸਾ ਕਿਉਂ?
ਅਰਵਿੰਦ ਕੇਜਰੀਵਾਲ ਨੇ ਨਾ ਇੱਕ ਵਾਰੀ ਸਿਰ ਜਿਹਾ ਬੰਨਿਆ ਸੀਗਾ ਇੱਕ ਇੰਟਰਵਿਊ 'ਚ, ਤੇ ਪੱਤਰਕਾਰ ਨੇ ਜਦੋਂ ਸਿਕਿਉਰਿਟੀ ਤੇ ਸਵਾਲ ਕੀਤਾ, ਗੱਲਾਂ ਸੁਣਿਓ ਹੁਣ,
ਜੀ।
ਪੱਤਰਕਾਰ ਨੇ ਜਦੋਂ ਸਵਾਲ ਕੀਤਾ ਕਿ ਭਈ ਤੁਸੀਂ ਆ ਐਡਾ ਲਾਮ ਲਸ਼ਕਰ ਨਾਲ ਲਈ ਫਿਰਦੇ ਜੇ,
ਹੂੰ।
ਤਾਂ ਉਹ ਪੱਤਰਕਾਰ ਨੂੰ ਕਹਿ ਰਹੇ ਸੀਗੇ ਕਿ ਠੋਕ ਕੇ ਹੁਣ ਖਬਰ ਚਲਾ ਤੇ ਰੱਬ ਦਾ ਵਾਸਤਾ ਮੇਰੇ ਮਗਰੋਂ ਇਹ ਸਿਕਿਉਰਿਟੀ ਲਵਾ, ਇਹ ਤੇ ਮੈਂ ਜਿੱਧਰ ਨੂੰ ਜਾਂਦਾ ਮਗਰ ਲੱਗ ਜਾਂਦੀ ਪੁਲਿਸ ਮੇਰੇ, ਵੀ ਮੇਰੀ ਪ੍ਰਾਈਵੇਟ ਲਾਈਫ ਜਿਹੜੀ ਹੈ ਨਾ ਸਭ ਉਹ ਵੀ ਪ੍ਰਭਾਵਿਤ ਹੋ ਰਹੀ ਹੈ।
ਹੂੰ। ਜੀ ਹੂੰ।
ਮੇਰੀ ਨਿੱਜੀ ਜ਼ਿੰਦਗੀ ਜਿਹੜੀ ਮੇਰੀ ਪ੍ਰਾਈਵੇਸੀ ਆ ਉਹ ਪ੍ਰਭਾਵਿਤ ਹੋ ਰਹੀ ਆ ਸਭ
ਜੀ ਹੂੰ, ਸਿਕਿਉਰਿਟੀ ਕਰਕੇ।
ਸਿਕਿਉਰਿਟੀ ਕਰਕੇ।
ਹੂੰ।
ਹੁਣ ਤੁਸੀਂ ਦੇਖੋ ਕਿ ਅੱਜ ਤੁਹਾਨੂੰ ਮੌਕਾ ਮਿਲਿਆ, ਤੁਸੀਂ ਆਪਣੀ ਨਿੱਜੀ ਜ਼ਿੰਦਗੀ ਖੁੱਲ੍ਹ ਕੇ ਜੀਓ ਨਾ, ਜਾ ਸਿਮਰਨ ਜੀ ਲੈ ਆਪਣੀ ਜ਼ਿੰਦਗੀ।
ਜੀ ਆਪਣੀ ਜ਼ਿੰਦਗੀ ਜੀ
ਆ ਮੌਕਾ ਮਿਲਿਆ ਸੀਗਾ ਸਿਮਰਨ ਨੂੰ ਤੇ ਆਪਣੀ ਜ਼ਿੰਦਗੀ ਜੀਣ ਦਾ, ਤੇ ਉਹ ਤੇ ਲੈਂਡ ਕਰੂਜ਼ਰਾਂ ਉਦੋਂ ਵੀ ਵੱਡੀਆਂ ਰੱਖੀ ਫਿਰਦੀ ਹੈ ਸਿਮਰਨ ਕੋਲੇ, ਆਮ ਲਸ਼ਕਰ ਤੇ ਉਹ ਤੋਂ ਵੀ ਵੱਡਾ ਹੈ ਸਾਹਿਬ।
ਉਦੋਂ ਹੀ ਵਧਾ ਲਈਆਂ, ਉਦੋਂ ਹੀ ਵਧਾ ਲਈਆਂ।
ਤਾਂ ਗੱਲ ਇਹ ਆ ਕਿ ਇਹਨਾਂ ਨੇ ਇੱਕ ਇੰਟਰਵਿਊ 'ਚ ਹੋਰ ਚ ਕਿਹਾ ਸੀਗਾ ਕਿ ਮੈਂ ਇੱਕ ਐਸਾ ਮੁੱਖ ਮੰਤਰੀ ਹਾਂ ਜਿਹਦੇ ਨਾਲ ਇੱਕੋ ਇੱਕ ਸਕਾਟ ਗੱਡੀ ਚੱਲਦੀ ਹੈ, ਪਾਇਲਟ ਚੱਲਦੀ ਹੈ।
ਜੀ। ਹੂੰ। ਹੂੰ।
ਅੱਜ ਸਰ ਤੁਹਾਡੇ ਨਾਲ ਇੰਨੀਆਂ ਗੱਡੀਆਂ ਚੱਲਦੀਆਂ, ਇੰਨੀਆਂ ਗੱਡੀਆਂ ਚੱਲਦੀਆਂ ਕਿ ਸਮਝਣਾ ਮੁਸ਼ਕਲ ਹੋ ਜਾਂਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਜਾ ਰਿਹਾ ਹੈ ਜਾਂ ਉਹ ਮੁੱਖ ਮੰਤਰੀ ਜਾ ਰਿਹਾ ਹੈ ਜਿਹੜਾ ਹਾਈ ਨਹੀਂ ਹੋਣਾ ਇਸ ਟਾਈਮ,
ਹੂੰ। ਹੂੰ। ਜਾਂ ਜਿਹੜਾ ਪੰਜਾਬ ਨੂੰ ਚਲਾ ਰਿਹਾ ਕਿਤੋਂ ਨਾ ਕਿਤੋਂ।
ਤਾਂ ਮਤਲਬ ਕਿ ਅੱਜ ਤੁਹਾਡਾ ਲਾਮ ਲਸ਼ਕਰ ਤੇ ਉਹ ਤੁਹਾਡੀਆਂ ਸਟੇਟਮੈਂਟਾਂ, ਇਸੇ ਕਰਕੇ ਅਰਵਿੰਦ ਕੇਜਰੀਵਾਲ ਰਾਜਨੀਤੀ 'ਚ ਜਿੰਨਾ ਤੇਜ਼ੀ ਨਾਲ ਤਾਂਹ ਚੜ੍ਹੇ ਉਨਾ ਹੀ ਤੇਜ਼ੀ ਨਾਲ ਠਾਹ ਨੂੰ ਆ ਰਹੇ ਆ, ਕਿਉਂਕਿ ਤੁਸੀਂ ਬਹੁਤ ਵੱਡੀਆਂ ਕ੍ਰਾਂਤੀਕਾਰੀ ਗੱਲਾਂ ਸੀਗੀਆਂ ਉਹ।
ਹੂੰ। ਜੀ।
ਸਰ ਉਹ ਮਾਮੂਲੀ ਮਾਨ ਸਾਹਿਬ ਦੀਆਂ ਜਿਹੜੀਆਂ ਸਪੀਚਾਂ ਕੱਢ ਕੇ ਕਿਤੇ ਵੀਕਐਂਡ ਤੇ ਤੁਸੀਂ ਚਲੋ ਬਾਅਦ ਦੇ ਵਿੱਚ ਸਿਆਸਤ 'ਚ ਇੱਧਰ ਹੁਣ ਰੁਚੀ ਰੱਖੀ ਆ, ਕਿਤੇ ਦੋ ਚਾਰ ਘੰਟੇ ਲਾ ਕੇ ਇਹਨਾਂ ਦੇ ਪੁਰਾਣੇ ਜਿਹੜੇ ਭਾਸ਼ਣ ਸੀ ਉਹ ਕੱਢ ਕੇ ਸੁਣਿਓ।
ਹੂੰ ਹੂੰ। ਜੀ। ਇੱਕ ਵੱਖਰੇ ਇਮੈਜੀਨੇਸ਼ਨ 'ਚ ਜਾਂਦਾ ਬੰਦਾ।
ਮਤਲਬ ਕਿ ਮੈਂ ਤਾਂ ਦੱਸਿਆ ਤੁਹਾਨੂੰ ਇਹ ਦੋਵੇਂ, ਮੈਨੂੰ ਤੇ ਮੋਦੀ ਸਾਹਿਬ ਤੇ ਇਹ ਦੋਵੇਂ ਬੜੇ ਨਾਟਕੀ ਕਿਰਦਾਰ ਲੱਗਦੇ ਨੇ ਕਿ ਸਮੇਂ ਦੇ ਅਨੁਸਾਰ ਕਿਸ ਤਰ੍ਹਾਂ ਇਹ ਢਲਦੇ ਰਹੇ, ਕਿਸ ਤਰ੍ਹਾਂ ਇਹ ਬਦਲਦੇ ਰਹੇ, ਕਿਸ ਤਰ੍ਹਾਂ ਸਭ ਕੁਝ ਕਰ ਕਰਾ ਕੇ ਕਹਿੰਦੇ ਜੀ ਮੇਰੇ ਵਰਗਾ ਕੋਈ ਹੈ ਹੀ ਨਹੀਂ ਹੈ।
ਹੂੰ ਹੂੰ ਜੀ ਤੁਸੀਂ ਪਹਿਲਾਂ ਹੂੰ। ਜੀ।
ਤੋ ਕਹਿਣ ਦਾ ਮਤਲਬ ਇਹ ਆ ਕਿ ਗੱਲਾਂ ਬਹੁਤ ਵੱਡੀਆਂ ਸੀਗੀਆਂ ਉਸ ਟਾਈਮ, ਕ੍ਰਾਂਤੀਕਾਰੀ ਸੁਪਨੇ ਸੀਗੇ।
ਹੂੰ।
ਤਾਂ ਅੱਜ ਸੁਪਨਿਆਂ ਦਾ ਹਾਲ ਇਸ ਤਰ੍ਹਾਂ ਦਾ ਹੋਇਆ ਕਿ ਜਿਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਟਾ ਜਿਹੜਾ ਧੁੱਪੇ ਬੱਝਾ ਹੋਵੇ, ਤੈਂ ਮਤਲਬ ਕਿ ਨਾ ਹਫਿਆ ਪਿਆ ਹੋਵੇ, ਨਾ ਕੁਝ ਖਾਣ ਨੂੰ।
ਹੂੰ।
ਸਾਡੇ ਸੁਪਨਿਆਂ ਦਾ ਹਾਲ ਆ ਹੋ ਗਿਆ, ਉਹ ਜਿਹੜੇ ਕ੍ਰਾਂਤੀਕਾਰੀ ਸੁਪਨੇ ਲੋਕਾਂ ਨੇ ਸਜਾਏ ਸੀਗੇ।
ਜੀ, ਹਾਲ ਇਹ ਹੋ ਗਿਆ ਬਿਲਕੁਲ।
ਤਾਂ ਬਹਰਹਾਲ ਦੇਖੋ, ਇਸ ਗੱਲ ਦਾ ਜਵਾਬ ਆਮ ਆਦਮੀ ਪਾਰਟੀ ਵਾਲੇ ਦੇਣ ਤੇ ਬਿਹਤਰ ਆ ਕਿ ਇੰਨੀ ਸਿਕਿਉਰਿਟੀ ਵਿਪਾਸਨਾ ਵਾਸਤੇ ਯਾਰ, ਮੈਡੀਟੇਸ਼ਨ ਵਾਸਤੇ।
ਹੂੰ ਹੂੰ
ਤੇ ਉਧਰੋਂ ਬਾਜਵਾ ਸਾਹਿਬ ਕਹਿੰਦੇ ਮੈਡੀਟੇਸ਼ਨ ਦੀ ਜ਼ਰੂਰਤ ਤੇ ਵਿਪਾਸਨਾ ਦੀ ਜ਼ਰੂਰਤ ਤੇ ਮਾਨ ਸਾਹਿਬ ਨੂੰ ਛੇ ਮਹੀਨੇ ਇਹਨਾਂ ਦੇ ਲਵਾਓ ਕੇਂਦਰ ਚ, ਪਤਾ ਨਹੀਂ ਕਾਹਤੋਂ ਕਹੀ ਜਾਂਦੇ, ਮੈਨੂੰ ਤਾਂ ਪਤਾ ਨਹੀਂ ਹੈ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਅਰਵਿੰਦ ਕੇਜਰੀਵਾਲ ਤਾਮ ਝਾਮ ਦੇ ਮਾਮਲੇ ਦੇ ਵਿੱਚ ਬਿਲਕੁਲ ਝੂਠੇ ਪੈ ਗਏ, ਝੂਠੀ ਪੈ ਗਈ ਕਰਾਰਾਂ ਤੋਂ, ਇਹ ਦਾਅਵਿਆਂ ਤੋਂ ਝੂਠੇ ਪੈ ਗਏ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ ਹੂੰ ਜੀ, ਬਿਲਕੁਲ, ਦਾਅਵੇ ਵਾਅਦੇ ਸਭ ਝੂਠ।
ਗੱਲਾਂ ਬਹੁਤ ਵੱਡੀਆਂ ਕਹੀਆਂ ਸੀ ਕੇਜਰੀਵਾਲ ਸਾਹਿਬ ਨੇ, ਕੰਮ ਵੀ ਉਦੋਂ ਬੜਾ ਖਿੱਚਿਆ, ਪਰ ਬਾਅਦ ਦੇ ਵਿੱਚ ਚੀਜ਼ਾਂ ਬਦਲਦੀਆਂ ਗਈਆਂ, ਬਦਲਦੀਆਂ ਗਈਆਂ।
ਹੂੰ ਹੂੰ
ਕੱਲੀ ਬਦਲੀ ਹੈ ਤੂੰ, ਬਾਕੀ ਸਭ ਕੁਝ ਉਹ ਨਹੀਂ, ਬਸ ਹਾਲ ਉਹ ਬਣ ਗਿਆ।
ਹੂੰ ਇਹਨਾਂ ਨੇ ਤੇ ਪੂਰੇ ਹਾਲਾਤ ਬਦਲਤੇ ਆ।
ਹਾਂਜੀ,
ਜੀ, ਭੱਟੀ ਸਾਹਿਬ ਕਹਿੰਦੇ ਨੇ ਕਿ ਬੰਦਾ ਹਾਰ ਕੇ ਵੀ ਜਿੱਤ ਸਕਦਾ, ਪਰ ਉਹਦੇ ਲਈ ਕਹਿੰਦੇ ਹਾਰ ਸਵੀਕਾਰ ਕਰਨੀ ਆਉਣੀ ਚਾਹੀਦੀ ਹੈ। ਔਰ ਜੱਟਨ ਫਾਇਰ ਜੀ ਕਹਿ ਰਹੇ ਨੇ ਕਿ ਜਦੋਂ ਬਿਜਲੀ ਵਾਲੇ ਖੰਭੇ ਤੇ ਚੜ੍ਹ ਗਏ ਸੀ ਕੇਜਰੀਵਾਲ ਸਾਹਿਬ, ਕਹਿੰਦੇ ਉਹ ਵੀ ਗੱਲ ਆਮ ਨਹੀਂ ਸੀਗੀ। ਤੇ ਹੂੰ
ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ ਸਾਹਿਬ ਇਹਨਾਂ ਨੇ। ਤੇ ਮੁੱਖ ਮੰਤਰੀ ਦੇ ਤੌਰ ਤੇ ਆ ਕੇ ਸੜਕ ਤੇ ਧਰਨਾ ਲਾਉਣਾ, ਚਿੱਕੜ 'ਚ ਚਲੇ ਜਾਣਾ, ਇਹ ਸਧਾਰਨ ਗੱਲਾਂ ਨਹੀਂ ਸੀਗੀਆਂ।
ਹੂੰ ਜੀ।
ਵੀ ਮਤਲਬ ਕਿ ਉਦੋਂ ਲੋਕਾਂ ਨੂੰ ਬਹੁਤ ਵੱਡੀਆਂ ਵੱਡੀਆਂ ਬਹੁਤ ਵੱਡੀਆਂ ਵੱਡੀਆਂ ਉਮੀਦਾਂ ਹੋਈਆਂ, ਤੇ ਉਮੀਦਾਂ ਦਾ ਟੁੱਟਣਾ ਸਭ ਐਸਾ ਟੁੱਟਣਾ ਹੁੰਦਾ ਕਿ ਹਨਾ ਤੇਰਾ ਜਾਣਾ ਹਨਾ।
ਹੂੰ
ਤਾਂ ਫਿਰ ਤੁਹਾਨੂੰ ਪਤਾ ਕਿ ਜਦੋਂ ਉਮੀਦਾਂ ਟੁੱਟਦੀਆਂ ਨੇ ਸਭ, ਤਾਂ ਇੱਕ ਤਰ੍ਹਾਂ ਨਾਲ ਐਂ ਹੀ ਆ ਕਿ ਜਿਵੇਂ ਢਿੱਡ ਦੀਆਂ ਆਂਦਰਾਂ ਟੁੱਟਦੀਆਂ ਹੋਣ, ਬਹੁਤ ਦਰਦ ਹੁੰਦਾ ਹੈ ਸਭ ਉਮੀਦਾਂ ਟੁੱਟਣ ਦਾ।
ਹੂੰ ਹੂੰ ਜੀ, ਹੂੰ ਬਿਲਕੁਲ।
ਤਾਂ ਇਹਨਾਂ ਨੇ ਤੇ ਉਮੀਦਾਂ ਦੀ ਕਹਿ ਲਓ ਕਿ ਭਰੂਣ ਹੱਤਿਆ ਹੀ ਕਰ ਦਿੱਤੀ ਹੈ, ਸਿੱਧੀ ਗੱਲ ਹੈ।
ਹੂੰ ਜੀ ਜੀ ਬਿਲਕੁਲ ਸਹੀ ਗੱਲ ਹੈ। ਉਹਨਾਂ ਨੂੰ ਵਿਚਾਰੀਆਂ ਨੂੰ ਅੱਗੇ ਭੋਰਾ ਫੈਲਣ ਨਹੀਂ ਦਿੱਤਾ ਕਿਤੇ ਵੀ।